ਦਸ ਕੁ ਮਹੀਨੇ ਹੋ ਗਏ ਪੰਚਾਇਤੀ ਚੋਣਾਂ ਪੈਂਡਿੰਗ ਸਨ। ਪੰਚਾਇਤੀ ਚੋਣਾਂ ਜਿਹੜਾ ਗੱਡਾ ਸੀਗਾ, ਉਹ ਰਿੜਦਾ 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 ਹੁਣ ਪੰਦਰਾਂ ਅਕਤੂਬਰ ਤੇ ਆ ਖਲੋਇਆ। ਹੁਣ ਸਰ ਜਿਹੜੀ ਚੋਣ ਕਮਿਸ਼ਨ ਨੇ ਜਿਹੜਾ ਫੈਸਲਾ ਲਿਆ, ਪੰਦਰਾਂ ਅਕਤੂਬਰ ਨੂੰ ਚੋਣਾਂ ਹੋਣਗੀਆਂ, ਇਹਦੇ ਵਿੱਚ ਮੁੱਢਲੀ ਜਾਣਕਾਰੀ ਕੀ ਦਿੱਤੀ ਹੈ ਜਿਹੜੇ ਚੋਣ ਕਮਿਸ਼ਨਰ ਨੇ, ਪੰਜਾਬ ਦੇ ਮੁੱਖ ਚੋਣ ਕਮਿਸ਼ਨਰ ਨੇ ਉਹ, ਤੇ ਦੂਜੀ ਖਾਸ ਗੱਲ ਇਹਦੇ ਵਿੱਚ ਕੀ ਹੈ ਕਿ ਕੋਈ ਨਵੀਂ ਹਦਾਇਤਾਂ ਇਹਦੇ ਵਿੱਚ ਸਮੂ ਦੀ ਸ਼ਮੂਲੀਅਤ ਕੀਤੀ ਗਈ ਇਹਦੇ ਵਿੱਚ?
ਜਿੱਥੋਂ ਤੱਕ ਰਹੀ ਗੱਲ ਪੰਚਾਇਤੀ ਚੋਣਾਂ ਦੇ ਐਲਾਨ ਦੀ, ਲਗਭਗ ਦਸ ਮਹੀਨੇ ਕਹਿ ਸਕਦੇ ਹਾਂ ਕਿ ਦੇਰੀ ਨਾਲ ਹੋ ਰਹੀਆਂ, ਪਰ ਇਹ ਚੰਗੀ ਗੱਲ ਹੈ ਕਿ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਪੰਜਾਬ ਰਾਜ ਚੋਣ ਕਮਿਸ਼ਨ ਹੈ, ਜਿਹੜੇ ਕਮਿਸ਼ਨਰ ਨੇ ਸਾਡੇ ਰਾਜ ਕਮਲ ਚੌਧਰੀ, ਉਹਨਾਂ ਦੇ ਐਲਾਨ ਦੇ ਨਾਲ ਇਹ ਗੱਲ ਸਾਹਮਣੇ ਹੋ ਗਈ ਹੈ ਕਿ ਹੁਣ ਤਰੀਕ ਪੱਕੀ ਹੈ, ਘੱਟੋ ਘੱਟ ਟਲੇਗੀ ਨਹੀਂ, ਮੁਲਤਵੀ ਨਹੀਂ ਹੋਏਗੀ, ਕਿਉਂਕਿ ਉਹਨਾਂ ਨੇ ਦੱਸਿਆ, ਕਾਰਨ ਵੀ ਦੱਸਿਆ ਕਿ ਇਹ ਤਰੀਕ ਅਸੀਂ ਕਿਉਂ ਚੁਣੀ ਹੈ, ਪੰਦਰਾਂ ਅਕਤੂਬਰ ਦਾ ਦਿਨ ਕਿਉਂ ਚੁਣਿਆ, ਕਿ ਤਿਉਹਾਰਾਂ ਨੂੰ ਵੀ ਧਿਆਨ 'ਚ ਰੱਖਿਆ ਗਿਆ ਅੱਗੇ ਜਿਹੜਾ, ਕਿਉਂਕਿ ਇਹ ਵੀ ਪਤਾ ਹਿਸਾਬ ਕਿਤਾਬ ਲਾਏ ਜਾ ਰਹੇ ਸੀ ਕਿ ਵਾਢੀ ਦਾ ਸੀਜ਼ਨ ਵੀ ਵਿੱਚ ਹੀ ਹੈ ਅਤੇ ਪਿੰਡਾਂ ਦੇ ਵਿੱਚ ਖਾਸ ਕਰਕੇ ਪੇਂਡੂ ਖੇਤਰ ਜ਼ਿਆਦਾ ਹੈ ਅਤੇ ਪੰਚਾਇਤਾਂ ਦੀਆਂ ਚੋਣਾਂ ਨੇ, ਇੱਕ ਕਰੋੜ ਕਰੀਬ ਕਰੀਬ ਜਿਹੜੇ ਨੇ ਚੌਂਤੀ ਲੱਖ ਬਣਦੇ ਆ ਵੋਟਰ ਪਿੰਡਾਂ ਦੇ, ਉਹਨਾਂ ਨੇ ਉਹ ਆਪਣੀਆਂ ਗ੍ਰਾਮ ਪੰਚਾਇਤਾਂ ਚੁਣਨੀਆਂ। ਤੇਰ੍ਹਾਂ ਹਜ਼ਾਰ ਦੋ ਸੌ ਸੈਂਤੀ ਹੋ ਗਈਆਂ, ਪਹਿਲਾਂ ਦੋ ਸੌ ਇਕਤਾਲੀ ਸੀ, ਹੁਣ ਚਾਰ ਘਟੀਆਂ, ਬਾਕੀ ਉੱਧਰ ਸ਼ਿਫਟ ਹੋ ਗਈਆਂ ਨਗਰ ਕੌਂਸਲ ਵੱਲ। ਅਤੇ ਉਹ ਜਿਹੜੀਆਂ ਪੰਚਾਇਤਾਂ ਚੁਣੀਆਂ ਜਾਣੀਆਂ, ਇੱਕ ਤਾਂ ਇਹ ਜਾਣਕਾਰੀ ਦਿੱਤੀ ਗਈ। ਫਿਰ ਜਿਹੜਾ ਇੱਕ ਪ੍ਰੋਟੋਕੋਲ ਦੇ ਮੁਤਾਬਕ ਜਿਹੜਾ ਇਸ ਵਾਰੀ ਜਿਹੜਾ ਬਦਲਿਆ, ਉਹ ਇਹ ਬਦਲਿਆ ਕਿ ਜਿਹੜਾ ਪਹਿਲਾਂ ਖਰਚ ਸਰਪੰਚ ਉਮੀਦਵਾਰ ਕਰਦਾ ਸੀ ਉਹ ਚਾ ਤੀਹ ਹਜ਼ਾਰ ਰੁਪਈਆ ਕਰ ਸਕਦਾ ਸੀ ਇੱਕ ਉਮੀਦਵਾਰ ਸਰਪੰਚ, ਹੁਣ ਉਹ ਜਿਹੜਾ ਖਰਚਾ ਚਾਲੀ ਹਜ਼ਾਰ ਰੁਪਈਆ ਸਮਾਂ ਸੀਮਾ ਜਿਹੜੀ ਸੀਮਾ ਤੈਅ ਕਰ ਦਿੱਤੀ ਗਈ ਹੈ। ਅਤੇ ਜਿਹੜਾ ਪੰਚ ਸੀ ਉਹ ਪਹਿਲਾਂ ਵੀਹ ਹਜ਼ਾਰ ਰੁਪਈਆ ਹੀ ਖਰਚ ਕਰ ਸਕਦਾ ਸੀ ਆਪਣੇ ਵਾਰਡ ਦੇ ਵਿੱਚ ਪ੍ਰਚਾਰ ਦੇ ਲਈ, ਪੋਸਟਰਬਾਜ਼ੀ ਕਰਨੀ ਹੈ, ਹੋਰ ਪ੍ਰਚਾਰ ਕਰਨਾ ਹੈ, ਸਪੀਕਰ ਲਾਉਣਾ ਹੈ, ਮੁਨਿਆਦੀ ਕਰਾਉਣੀ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਖਰਚਾ ਹੋਵੇ, ਉਹ ਵੀਹ ਹਜ਼ਾਰ ਸੀ, ਉਹ ਹੁਣ ਤੀਹ ਹਜ਼ਾਰ ਕਰ ਦਿੱਤਾ ਗਿਆ। ਇੱਕ ਤੇ ਖਰਚੇ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਕੀਤਾ ਗਿਆ ਕਿ ਖਰਚ ਵੱਧ ਕੀਤਾ ਜਾ ਸਕਦਾ। ਹਾਲਾਂਕਿ ਇਹ ਵੀ ਸਾਰਾ ਤੱਥ ਤੋਂ ਪਾਸਾ ਨਹੀਂ ਮੋੜਿਆ ਜਾ ਸਕਦਾ ਕਿ ਕਈ ਪਿੰਡਾਂ ਦੇ ਵਿੱਚ ਤਾਂ ਲੱਖਾਂ ਰੁਪਈਏ ਲੱਗ ਜਾਂਦੇ ਆ ਸਰਪੰਚੀ ਦੀ ਚੋਣ ਜਿੱਤਣ ਲਈ। ਸਰਬਸੰਮਤੀ ਵਾਲੇ ਤੇ ਟਾਵੇਂ ਟਾਵੇਂ ਹੀ ਆ ਜਿਹੜੇ ਐਲਾਨ ਭਾਵੇਂ ਹੋਈ ਜਾਣਗੇ ਪੰਜ ਲੱਖ ਰੁਪਈਆ ਮਿਲੇਗਾ, ਸਰਬਸੰਮਤੀ ਵਾਲੇ ਪਿੰਡ ਟਾਵੇਂ ਟਾਵੇਂ ਮਿਲਣਗੇ। ਔਰ ਜਿੱਥੋਂ ਤੱਕ ਰਹੀ ਗੱਲ ਬੈਲਟ ਪੇਪਰ, ਇਸ ਦੇ ਵਿੱਚ ਜਿਵੇਂ ਪਹਿਲਾਂ ਯੂਜ਼ ਹੁੰਦਾ ਸੀ ਉਸੇ ਤਰ੍ਹਾਂ ਹੋਣਾ। ਨੋਟਾ ਦਾ ਬਟਨ ਪਹਿਲਾਂ ਦਿੱਤਾ ਜਾਂਦਾ ਸੀ ਆਪਸ਼ਨ ਵਜੋਂ, ਅਖੀਰ ਦੇ ਵਿੱਚ ਨੋਟਾ ਦਾ ਬਟਨ ਦੀ ਵੀ ਆਪਸ਼ਨ ਦਿੱਤੀ ਜਾਏਗੀ। ਇਹ ਮੁੱਢਲੀਆਂ ਜਿਹੀਆਂ ਜਾਣਕਾਰੀਆਂ ਦਿੱਤੀਆਂ ਗਈਆਂ ਪੰਜਾਬ ਦੇ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ, ਅਧਿਕਾਰੀ ਨੇ, ਉਹਨਾਂ ਦੇ ਵੱਲੋਂ। ਅਤੇ ਫਿਰ ਰਹੀ ਗੱਲ ਜਿੱਥੇ ਤੱਕ ਸਤਾਈ ਤਰੀਕ ਨੂੰ, ਸਤਾਈ ਸਤੰਬਰ ਤੋਂ ਨੋਮੀਨੇਸ਼ਨ ਸ਼ੁਰੂ ਹੋ ਜਾਣੀ ਹੈ, ਨਾਮਜ਼ਦਗੀ ਪੱਤਰ ਭਰਨੇ ਸ਼ੁਰੂ ਹੋ ਜਾਣਗੇ, ਗਿਆਰਾਂ ਵਜੇ ਤੋਂ ਸ਼ੁਰੂ ਹੋਣੇ ਆ ਤਿੰਨ ਵਜੇ ਤੱਕ। ਫਿਰ ਚਾਰ ਅਕਤੂਬਰ ਤੱਕ ਇਹ ਪ੍ਰੋਸੈਸ ਚੱਲਣਾ, ਵਿੱਚ ਇੱਕ ਦੋ ਛੁੱਟੀਆਂ ਵੀ ਹੈ, ਅਤੇ ਉਹਨਾਂ ਛੁੱਟੀਆਂ ਦੇ ਤੋਂ ਇਲਾਵਾ ਜਿਹੜੇ ਦਿਨ ਇਸੇ ਕਰਕੇ ਪੰਜ ਤੋਂ ਸੱਤ ਰੱਖੇ ਗਏ ਆ ਕਿ ਜਿਹਨੇ ਜਿਹਨੇ ਵੀ ਕਾਗਜ਼ ਭਰਨੇ ਆ ਨਾਮਜ਼ਦਗੀ ਪੱਤਰ ਤੇ ਉਹ ਭਰ ਸਕਦਾ ਆਪ ਲੋਕਲ ਪੱਧਰ 'ਤੇ ਜਾ ਕੇ ਆਪਣੇ ਬਲਾਕ ਪੱਧਰ ਦੇ ਉੱਤੇ। ਅਤੇ ਫਿਰ ਜਿਹੜੇ ਨੇ ਪੰਜ ਨੂੰ ਸਕਰੂਟਨੀ ਹੋਣੀ ਹੈ ਇਹਨਾਂ ਸਾਰੀਆਂ ਨਾਮਜ਼ਦਗੀਆਂ ਪੱਤਰਾਂ ਦੀ ਕਿ ਪੱਤਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਿਹੜੇ ਨਿਯਮਾਂ ਦੇ ਮੁਤਾਬਕ ਕੋਈ ਘਾਟ ਤਾਂ ਨਹੀਂ ਹੈ ਕਾਗਜ਼ਾਂ ਵਿੱਚ, ਜਿਹਦੀ ਘਾਟ ਹੋਏਗੀ ਉਹਨੂੰ ਬਾਹਰ ਕਰ ਦਿੱਤਾ ਜਾਵੇਗਾ, ਬਾਕੀ ਜਿਹੜੇ ਆ ਗਿਣ ਲਏ ਜਾਣਗੇ। ਫਿਰ ਸੱਤ ਤਰੀਕ ਤੱਕ ਦਾ ਸਮਾਂ ਦਿੱਤਾ ਜਾਏਗਾ ਅਕਤੂਬਰ ਤੱਕ ਦਾ ਕਿ ਨਾਮਜ਼ਦਗੀ ਪੱਤਰ ਵਾਪਸ ਲੈਣੇ ਆ ਜਿਨ੍ਹਾਂ ਨੇ, ਕਿਉਂਕਿ ਜਿਹੜਾ ਕਵਰਿੰਗ ਕੈਂਡੀਡੇਟ ਵੀ ਇੱਕ ਨਾਲ ਲਾਇਆ ਹੁੰਦਾ।
ਕਿ ਇੱਕ ਸਰਪੰਚ ਨੇ ਚੋਣ ਲੜਨੀ ਹੈ, ਕਈ ਵਾਰੀ ਕਿਸੇ ਕਾਰਨਾਂ ਕਰਕੇ ਉਹਦੇ ਕਾਗਜ਼ ਰੱਦ ਵੀ ਹੋ ਸਕਦੇ ਆ ਤਕਨੀਕੀ ਕਾਰਨਾਂ ਕਰਕੇ, ਤਾਂ ਘੱਟੋ ਘੱਟ ਨਾਲ ਕਵਰਿੰਗ ਕੈਂਡੀਡੇਟ ਹੋਵੇ, ਇਸ ਕਰਕੇ ਉਹ ਫਿਰ ਕਾਗਜ਼ ਵਾਪਸ ਵੀ ਲਏ ਜਾਂਦੇ ਆ। ਸੱਤ ਤਰੀਕ ਉਹ ਤੈਅ ਕੀਤੀ ਗਈ ਹੈ। ਫਿਰ ਦਿਨ ਅੱਗੇ ਆ ਜਾਏਗਾ, ਪ੍ਰਚਾਰ ਕਰਨ ਦਾ ਮੌਕਾ ਮਿਲਣਾ ਵਿੱਚ ਜਿਹੜਾ ਥੋੜ੍ਹੇ ਦਿਨ ਦਾ, ਹਫ਼ਤੇ ਕੁ ਦਾ ਸਮਾਂ ਹੀ ਮੰਨ ਲਓ ਉਸ ਦੇ ਵਿੱਚ, ਅਤੇ ਉਸ ਦੇ ਵਿੱਚ ਫਿਰ ਪੰਦਰਾਂ ਅਕਤੂਬਰ ਨੂੰ ਇਹ ਚੋਣ ਹੋ ਜਾਣੀ ਹੈ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ। ਘੱਟੋ ਘੱਟ ਅੱਠ ਘੰਟੇ ਜਿਹੜੇ ਆ ਉਹ ਦੇਣੇ ਜ਼ਰੂਰੀ ਹੁੰਦੇ ਆ, ਅਤੇ ਇਸੇ ਕਰਕੇ ਉਹ ਸਮਾਂ ਰੱਖਿਆ ਗਿਆ, ਕਿਉਂਕਿ ਜਿਸ ਤਰ੍ਹਾਂ ਦਾ ਮੌਸਮ ਹੈ, ਗਰਮੀ ਹੁਣ ਇਹਨਾਂ ਦਿਨਾਂ 'ਚ ਫਿਰ ਪੈ ਰਹੀ ਹੈ, ਉਦੋਂ ਤੱਕ ਸ਼ਾਇਦ ਥੋੜ੍ਹਾ ਜਿਹਾ ਮੌਸਮ ਬਦਲ ਵੀ ਜਾਵੇ, ਪਰ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਿਆ ਗਿਆ ਅਤੇ ਪ੍ਰਕਿਰਿਆ ਇੱਕ ਤਾਂ ਦੱਸ ਦਿੱਤੀ ਗਈ ਹੈ। ਦੂਜੀ ਗੱਲ ਕਿ ਜਿਹੜਾ ਇਸ ਚੋਣ ਦੇ ਨਾਲ ਪ੍ਰਭਾਵ ਕੀ ਪੈਣੇ ਆ, ਔਰ ਇਹ ਵੀ ਕਿਹਾ ਗਿਆ ਕਿ ਜਿਹੜਾ ਚੋਣ ਜਾਬਤਾ ਹੈ ਜਿਹੜਾ ਲੱਗਦਾ ਹੁੰਦਾ ਹੈ ਪਿੰਡਾਂ ਦੇ ਵਿੱਚ, model of code of conduct ਹੈ, ਉਹ ਹਰੇਕ ਪਿੰਡ ਦੇ ਵਿੱਚ ਲਾਗੂ ਹੋਏਗਾ। ਸਿਰਫ ਉੱਥੇ ਲਾਗੂ ਨਹੀਂ ਹੋਣਾ ਜਿੱਥੇ ਪੂਰੀ ਦੀ ਪੂਰੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਣੀ ਹੈ। ਜਿੱਥੇ ਕਿਤੇ ਇੱਕ ਵਾਰਡ ਦੇ ਵਿੱਚ ਵੀ ਪੰਚ ਦੀ ਚੋਣ ਵੀ ਹੋ ਗਈ ਨਾ, ਤਾਂ ਭਾਵੇਂ ਸਰਪੰਚ ਤੁਸੀਂ ਸਰਬਸੰਮਤੀ ਨਾਲ ਚੁਣ ਲਓ, ਕਿਉਂਕਿ ਸਰਪੰਚੀ ਦੀ ਤੇ ਪੰਚੀ ਦੀ ਵੋਟ ਅਲੱਗ-ਅਲੱਗ ਪੈਂਦੀ ਹੈ ਪਹਿਲਾਂ ਦੇ ਵਾਂਗ, ਇਸ ਵਾਰੀ ਵੀ ਉਵੇਂ ਹੀ ਹੋਣਾ। ਤੇ ਭਾਵੇਂ ਸਰਪੰਚ ਤੁਸੀਂ ਸਰਬਸੰਮਤੀ ਨਾਲ ਚੁਣ ਲਓ, ਪਰ ਪੰਚ ਕਿਤੇ ਵਾਰਡ ਦੇ ਵਿੱਚ ਕਿਸੇ ਦੀ ਗਰਾਰੀ ਅੜ ਗਈ ਕਿ ਮੈਂ ਤੇ ਖੜਨਾ ਹੀ ਖੜਨਾ, ਵੋਟਾਂ ਪੈਣੀਆਂ ਚਾਹੀਦੀਆਂ, ਕਿਸੇ ਨੇ ਕਾਗਜ਼ ਦੋ ਜਣੇ ਨੇ ਭਰਤੇ, ਤਾਂ ਉੱਥੇ ਵੀ ਫਿਰ ਉਹ ਜਿਹੜਾ ਕੋਡ ਆਫ ਕੰਡਕਟ ਹੈ ਲਾਗੂ ਹੋਏਗਾ। ਪਰ ਸਿਰਫ ਤੇ ਸਿਰਫ ਉੱਥੇ ਕੋਡ ਆਫ ਕੰਡਕਟ ਲਾਗੂ ਨਹੀਂ ਹੋਣਾ ਉਸ ਪਿੰਡ ਵਿੱਚ ਜਿੱਥੇ ਪੂਰੀ ਦੀ ਪੂਰੀ ਮੁਕੰਮਲ ਪੰਚਾਇਤ ਹੈ ਜਿਹੜੀ ਸਰਬਸੰਮਤੀ ਨਾਲ ਨਹੀਂ ਚੁਣੀ ਜਾਂਦੀ। ਤਾਂ ਇਹ ਇੱਕ ਪ੍ਰੋਸੈਸ ਹੈ, ਇੱਕ ਪ੍ਰਕਿਰਿਆ ਜਿਹੜੀ ਕਿ ਇੱਕ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ। ਔਰ ਉੱਥੇ ਕੋਈ ਵੀ ਮੰਤਰੀ, ਜਿਵੇਂ ਕਿ ਦੱਸਿਆ ਹੀ ਜਾਂਦਾ, ਜਿਵੇਂ ਵਿਧਾਨ ਸਭਾ ਲੋਕ ਸਭਾ ਚੋਣਾਂ ਹੁੰਦੀਆਂ, ਕੋਡ ਆਫ ਕੰਡਕਟ ਦੇ ਵਿੱਚ ਕਿਸੇ ਤਰ੍ਹਾਂ ਦਾ ਪ੍ਰਚਾਰ ਨਹੀਂ ਹੋ ਸਕਦਾ, ਕੋਈ ਪਾਰਟੀ ਦੇ ਚਿੰਨ੍ਹ ਲੈ ਕੇ ਨਹੀਂ ਘੁੰਮ ਸਕਦਾ। ਖਾਸ ਕਰਕੇ ਵੋਟਾਂ ਵਾਲੇ ਦਿਨ ਜਿਹੜਾ ਪੋਲਿੰਗ ਬੂਥ ਨੇ ਉਹ ਵੀ ਉੱਨੀ ਹਜ਼ਾਰ ਇੱਕ ਸੌ ਦਸ ਬਣਨੇ ਨੇ, ਤਾਂ ਉਹਨਾਂ ਦੇ ਨੇੜੇ ਤੇੜੇ ਵੀ ਇਸ ਤਰ੍ਹਾਂ ਦਾ ਪ੍ਰਚਾਰ ਨਹੀਂ ਕੀਤਾ ਜਾ ਸਕਦਾ ਕਿ ਕਿਸੇ ਨੂੰ ਪ੍ਰਭਾਵਿਤ ਕੀਤਾ ਜਾ ਸਕੇ।
ਜਿਵੇਂ ਪੰਜਾਬ ਦੇ ਵਿੱਚ ਬਾਰਾਂ ਤੇਰਾਂ ਹਜ਼ਾਰ ਦੇ ਲਗਭਗ ਪਿੰਡ ਹੈਗੇ ਨੇ, ਇੱਕ ਹਦਾਇਤ ਵੀ ਦਿੱਤੀ ਗਈ ਹੈ ਚਾਲੀ ਹਜ਼ਾਰ ਤੋਂ ਵੱਧ ਤੁਸੀਂ ਪੈਸੇ ਨਹੀਂ ਖਰਚ ਕਰ ਸਕਦੇ। ਤੁਹਾਨੂੰ ਲੱਗਦਾ ਜਿਹੜੇ ਬਾਰਾਂ ਤੇਰਾਂ ਹਜ਼ਾਰ ਪਿੰਡ ਹੈਗੇ ਨੇ ਉਹਦੇ ਚਾਲੀ ਤੀਹ ਚਾਲੀ ਹਜ਼ਾਰ 'ਚ ਕੰਮ ਚੱਲ ਜੂਗਾ?
ਆ ਜਿਹੜੀਆਂ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਚੁਣੀਆਂ ਜਾਣੀਆਂ, ਉਹਦੇ ਵਿੱਚੋਂ ਉੱਪਰਲੀਆਂ ਦੋ ਸੌ ਸੈਂਤੀ ਅਸੀਂ ਮੰਨ ਸਕਦੇ ਹਾਂ ਕਿ ਉਹ ਖਰਚਾ ਚਾਲੀ ਹਜ਼ਾਰ ਜਾਂ ਚਾਲੀ ਹਜ਼ਾਰ ਤੋਂ ਘੱਟ ਕਰੇਗਾ ਸਰਪੰਚ ਕੈਂਡੀਡੇਟ। ਚਾਲੀ ਹਜ਼ਾਰ ਦੀ ਤੇ ਅੱਜ ਕੱਲ੍ਹ ਜਦੋਂ ਹੁਣ ਤੋਂ ਅੱਜ ਤੋਂ ਹੀ ਸਮਝ ਲਓ, ਅੱਜ ਜਿਵੇਂ ਐਲਾਨ ਹੋ ਗਿਆ, ਅੱਜ ਤੋਂ ਹੀ ਜਿਨ੍ਹਾਂ ਨੇ ਤਿਆਰੀਆਂ ਕਸੀਆਂ ਹੋਈਆਂ ਉਹਨਾਂ ਦੇ ਘਰੇ ਚਾਹ ਪਾਣੀ ਪੀਣ ਵਾਲਿਆਂ ਦੀ, ਰੋਟੀ ਪਾਣੀ ਛਕਣ ਵਾਲਿਆਂ ਦੀ ਲਾਈਨ ਲੱਗ ਗਈ ਹੋਣੀ ਹੈ। ਅਤੇ ਜਿਹੜਾ ਸਰਪੰਚੀ ਦਾ ਚਾਹਵਾਨ ਹੁੰਦਾ ਉਹ ਉਦੋਂ ਤੱਕ ਨਹੀਂ ਟਿਕ ਕੇ ਬੈਠਦਾ, ਉਹ ਭਾਵੇਂ ਕੋਈ ਉਸ ਦੀ ਵੋਟ ਉਹਨੂੰ ਪਵੇ ਨਾ ਪਵੇ, ਪਰ ਜਿਹੜਾ ਵੀ ਪਿੰਡ ਦੇ ਵਿੱਚੋਂ ਚੱਲ ਕੇ ਆ ਗਿਆ ਉਹਦੀ ਆਓ ਭਗਤ ਉਹਨਾਂ ਨੂੰ ਕਰਨੀ ਪੈਂਦੀ ਹੈ ਤਾਂ ਕਿ ਵੋਟ ਪੱਕੀ ਕਰਨੀ ਹੈ। ਕਈ ਵਾਰੀ ਇੱਕ ਬੰਦੇ ਦੇ ਨਾਲ ਪੰਜ ਵੋਟਾਂ ਵੀ ਜੁੜੀਆਂ ਹੁੰਦੀਆਂ ਅਤੇ ਇੱਕ ਬੰਦੇ ਦੇ ਨਾਲ ਵੀਹ ਵੀ ਵੋਟਾਂ ਜੁੜੀਆਂ ਹੁੰਦੀਆਂ, ਅਤੇ ਇਸ ਕਰਕੇ ਟੱਬਰਾਂ ਦੀਆਂ ਟੱਬਰਾਂ ਦੀਆਂ ਜਿਹੜੀਆਂ ਵੋਟਾਂ ਹੁੰਦੀਆਂ ਉਹ ਇੱਕ ਬੰਦੇ 'ਤੇ ਵੀ ਡਿਪੈਂਡ ਕਰਦੀਆਂ। ਜਿਵੇਂ ਐਲਾਨ ਹੋਇਆ, ਅੱਜ ਤੋਂ ਹੀ ਜਿਹੜੇ ਆ ਮੇਲੇ ਲੱਗਣੇ ਸ਼ੁਰੂ ਹੋ ਜਾਣੇ ਹੁਣ ਪਿੰਡਾਂ ਦੇ ਵਿੱਚ। ਜਿੱਥੋਂ ਤੱਕ ਰਹੀ ਗੱਲ ਕਿ ਜਿਹੜੀ ਇਹ ਚਾਲੀ ਹਜ਼ਾਰ ਸਰਪੰਚ ਉਮੀਦਵਾਰ ਲਈ, ਤੀਹ ਹਜ਼ਾਰ ਪੰਚ ਉਮੀਦਵਾਰ ਲਈ ਜਿਹੜੀ ਇੱਕ ਰਾਸ਼ੀ ਤੈਅ ਕੀਤੀ ਗਈ ਹੁੰਦੀ ਹੈ, ਇਹ ਇਸ ਤੋਂ ਵੱਧ ਖਰਚਾ ਸੁਭਾਵਿਕ ਜਿਹੇ ਤੌਰ 'ਤੇ ਹੋ ਜਾਂਦਾ, ਪਰ ਇਸ ਦੀ ਜਿਹੜੀ ਮੋਨੀਟਰਿੰਗ ਹੈ ਹੁਣ ਡਿਪਟੀ ਕਮਿਸ਼ਨਰ ਲੈਵਲ 'ਤੇ ਹੋਣੀ ਹੈ। ਅੱਗੇ ਹੋਰ ਵੀ ਕਈ ਸਹਾਇਕ ਅਧਿਕਾਰੀ ਲਾਏ ਜਾਂਦੇ ਆ ਜਿਹੜੇ ਨਜ਼ਰ ਰੱਖਣਗੇ। ਇਹ ਚੋਣ ਕਮਿਸ਼ਨਰ ਜਿਹੜੇ ਮੁੱਖ ਚੋਣ ਅਧਿਕਾਰੀ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਇਸ ਦਾ ਪੂਰਾ ਖਿਆਲ ਰੱਖਿਆ ਜਾਏਗਾ।
ਜਿਹੜਾ ਵੱਧ ਖਰਚਾ ਕਰੇਗਾ, ਫਿਰ ਜਿਹੜਾ ਕੋਡ ਆਫ ਕੰਡਕਟ ਦੇ ਤਹਿਤ ਜਾਂ ਨਿਯਮਾਂ ਦੇ ਤਹਿਤ ਜੋ ਤੈਅ ਕੀਤੇ ਹੋਏ ਨੇ, ਉਹ ਉਸ ਦੇ ਮੁਤਾਬਕ ਉਸ ਦੇ ਉੱਤੇ ਕਾਰਵਾਈ ਹੋਵੇਗੀ। ਹੋ ਸਕਦਾ ਕਈਆਂ ਦੇ ਜਦੋਂ ਇਸ ਤਰ੍ਹਾਂ ਦਾ ਹੋ ਜਾਂਦਾ ਖਰਚਾ, ਜੇ ਪਹਿਲਾਂ ਅਨੁਮਾਨ ਲੱਗ ਜਾਵੇ ਕਿ ਉਹਨੇ ਖਰਚਾ ਵੱਧ ਕਰ ਦਿੱਤਾ, ਤੇ ਕਈਆਂ ਦੇ ਜਿਹੜੇ ਕਾਗਜ਼ ਨੇ ਉਹ ਵੀ ਰੱਦ ਕੀਤੇ ਜਾ ਸਕਦੇ ਹੁੰਦੇ ਉਮੀਦਵਾਰ ਦੇ, ਤੇ ਜੇ ਬਾਅਦ ਵਿੱਚ ਪਤਾ ਲੱਗਦਾ ਤਾਂ ਫਿਰ ਉਸ ਦੇ ਬਾਰੇ ਉਸ ਦੀ ਜਿਹੜੀ ਹੈ, ਜੇ ਪੰਚ ਚੁਣਿਆ ਗਿਆ ਤੇ ਉਹ ਵੀ ਰੱਦ ਹੋ ਸਕਦੀ ਉਹਦੀ ਸੀਟ, ਜੇ ਸਰਪੰਚ ਚੁਣਿਆ ਗਿਆ ਉਹ ਵੀ ਰੱਦ ਹੋ ਸਕਦੀ ਹੈ। ਪਰ ਆਮ ਤੌਰ 'ਤੇ ਦੇਖਿਆ ਗਿਆ ਕਿ ਅਜਿਹੇ ਕੇਸ ਬਹੁਤ ਥੋੜ੍ਹੇ ਹੁੰਦੇ ਆ, ਨਗੂਣੇ ਜਿਹੇ, ਜੇ ਕਿਸੇ ਦੀ ਸ਼ਿਕਾਇਤ ਕੋਈ ਹੋ ਜਾਵੇ, ਬਹੁਤੀ ਵਾਰ ਤਾਂ ਇਸ ਤਰ੍ਹਾਂ ਹੁੰਦਾ ਨਹੀਂ ਹੈ। ਔਰ ਖਰਚੇ ਆ ਜਿਹੜੇ ਸਾਰਿਆਂ ਨੂੰ ਪਿੰਡਾਂ ਵਾਲਿਆਂ ਨੂੰ ਪਤਾ ਕਿ ਕਿੰਨੇ ਕੁ ਹੋ ਜਾਂਦੇ ਆ। ਬਹੁਤ ਵਿਰਲੀਆਂ ਪੰਚਾਇਤਾਂ ਨੇ ਜਿੱਥੇ ਸਰਬਸੰਮਤੀਆਂ ਹੁੰਦੀਆਂ ਇੱਕ ਤੇ ਉੱਥੇ ਖਰਚਾ ਨਹੀਂ ਹੁੰਦਾ, ਅਤੇ ਜਿੱਥੇ ਕਿਤੇ ਖਰਚਾ ਨਹੀਂ ਵੀ ਹੁੰਦਾ ਪਰ ਵੋਟਾਂ ਵੀ ਪੈਂਦੀਆਂ, ਉਹ ਵੀ ਬਹੁਤ ਥੋੜ੍ਹੇ ਪਿੰਡ ਲੱਭਣਗੇ। ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਤੇਰ੍ਹਾਂ ਹਜ਼ਾਰ ਦੋ ਸੌ ਸੈਂਤੀ ਪੰਚਾਇਤਾਂ ਚੁਣੀਆਂ ਜਾਣੀਆਂ ਗ੍ਰਾਮ ਪੰਚਾਇਤਾਂ, ਉਹਦੇ 'ਚ ਦੋ ਸੌ ਸੈਂਤੀ 'ਤੇ ਬਚ ਸਕਦੀਆਂ, ਪਰ ਬਾਕੀ ਤੇਰ੍ਹਾਂ ਹਜ਼ਾਰ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਦੇ ਵਿੱਚ ਤੇ ਖਰਚੇ ਕਿੰਨੇ ਹੁੰਦੇ ਆ, ਇਹ ਮੁੱਖ ਚੋਣ ਅਧਿਕਾਰੀ ਹੋਰਾਂ ਨੂੰ ਵੀ ਧਿਆਨ ਦੇ ਵਿੱਚ ਹੈ, ਅਤੇ ਜਿਹੜੇ ਹੋਰ ਡਿਪਟੀ ਕਮਿਸ਼ਨਰ ਨੇ ਸਮੂਹ ਜ਼ਿਲ੍ਹਿਆਂ ਦੇ ਤੇ ਤੇਈ ਡਿਪਟੀ ਕਮਿਸ਼ਨਰ ਨੇ, ਉਹਨਾਂ ਨੂੰ ਵੀ ਪਤਾ ਕਿ ਕਿੱਥੇ ਕਿੱਥੇ ਖਰਚਾ ਕਿੰਨਾ ਹੁੰਦਾ। ਜੇਕਰ ਕੱਲ੍ਹ ਨੂੰ ਆਰ ਟੀ ਆਈ ਦੇ ਜ਼ਰੀਏ ਜਾਣਕਾਰੀ ਆਵੇ ਜਾਂ ਫਿਰ ਜਿਹੜੀ ਉੱਥੇ ਵੇਰਵੇ ਦਿੱਤੇ ਜਾਣਗੇ ਖਰਚਿਆਂ ਦੇ, ਕਿਉਂਕਿ ਕੈਂਡੀਡੇਟ ਨੂੰ ਵੇਰਵਾ ਦੇਣਾ ਪੈਂਦਾ, ਉਹ ਵੇਰਵਿਆਂ ਦੇ ਵਿੱਚ ਕੀ ਕੋਈ ਗੜਬੜੀ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਧਿਆਨ ਨਾਲ ਪੜਤਾਲ ਜਿਹੜੀ ਹੁੰਦੀ ਹੈ ਉਸ ਦੇ ਵਿੱਚ ਸਾਫ਼ ਹੋ ਜਾਏਗੀ, ਸਥਿਤੀ ਕਲੀਅਰ ਹੋ ਜਾਏਗੀ ਕਿ ਕਿੱਥੇ ਕਿੰਨਾ ਖਰਚਾ ਹੋ ਗਿਆ।
ਜਦੋਂ ਮੁੱਖ ਮੰਤਰੀ bhagwant mann ਨੇ ਬਠਿੰਡਾ ਵਿਖੇ ਭਾਸ਼ਣ ਦਿੱਤਾ, ਉਹਨਾਂ ਨੇ ਕਿਹਾ ਵੀ ਇਹ ਦਿਮਾਗ 'ਚ ਕੱਢ ਦਿਓ ਕਿ ਜਿਹੜੇ ਚਾਲੀ ਚਾਲੀ ਲੱਖ ਲਾ ਕੇ ਫਿਰ ਅੱਸੀ ਅੱਸੀ ਲੱਖ ਕਮਾਉਣ ਦੀ ਸੋਚ ਸੋਚਦੇ ਹੈਗੇ ਨੇ, ਉਹ ਨਹੀਂ ਚੱਲਣਾ ਹੈਗਾ। ਜੱਸ ਬਾਜਵਾ ਦਾ ਇੱਕ ਗਾਣਾ ਆਇਆ ਸੀਗਾ, ਮੈਂ ਉਸ ਪਿੰਡ ਤੋਂ ਆਉਂਦਾ ਜਿੱਥੇ ਸਰਪੰਚੀ 'ਤੇ ਕਰੋੜ ਕਰੋੜ ਰੁਪਏ ਲੱਗਦੇ ਹੈਗੇ ਨੇ। ਕੀ ਗੱਲ ਸੱਚ ਹੈ, ਕਰੋੜ ਰੁਪਏ ਲੱਗ ਜਾਂਦਾ ਹੈਗਾ ਸਰਪੰਚੀ 'ਤੇ?
ਕਰੋੜ ਜੇ ਨਾ ਵੀ ਲੱਗੇ ਤਾਂ ਲੱਖਾਂ ਤੱਕ ਲੱਗਦੇ ਆ। ਕਈ ਪਿੰਡਾਂ ਦੀਆਂ ਉਦਾਹਰਨਾਂ ਨੇ, ਬੇਸ਼ੱਕ ਇਸ ਦੇ ਅੰਕੜੇ ਜਿਹੜੇ ਕਾਗਜ਼ਾਂ ਵਿੱਚ ਨਾ ਆਉਣ, ਕਿਉਂਕਿ ਕੋਈ ਮੂੰਹੋਂ ਨਹੀਂ ਕਹਿੰਦਾ, ਪਿੰਡ ਪੱਧਰ ਦੇ ਉੱਤੇ ਕੋਈ ਫੜ ਮਾਰ ਦੇਵੇ ਤਾਂ ਵੱਖਰੀ ਗੱਲ ਹੈ। ਦਸ ਲੱਖ, ਪੰਦਰਾਂ ਲੱਖ, ਵੀਹ ਲੱਖ, ਪੱਚੀ ਲੱਖ। ਕਈ ਬੰਦੇ ਤਾਂ ਇਹੋ ਜਿਹੇ ਆ ਪਿੰਡਾਂ ਦੇ ਵਿੱਚ ਜਿਹੜੇ ਜਦੋਂ ਪੰਚਾਇਤ ਹੁੰਦੀ ਆ ਨਾ ਵੀ ਇੱਕ ਵਾਰੀ ਚਲੋ ਇਕੱਠੇ ਕਰ ਲਓ ਸਾਡੀ ਗ੍ਰਾਮ ਸਭਾ ਨੂੰ, ਜਿਨ੍ਹਾਂ ਨੇ ਪੰਚਾਇਤ ਚੁਣਨੀ, ਉਹਦੇ 'ਚ ਮੋਹਤਬਾਰ ਬੰਦੇ ਆਏ ਹੁੰਦੇ ਆ। ਦੋ ਚਾਰ ਪਿੰਡਾਂ ਦੀਆਂ ਉਦਾਹਰਨਾਂ ਤਾਂ ਸਾਡੇ ਕੋਲ ਵੀ ਹੈ, ਜਿਹਦੇ ਵਿੱਚ ਆਉਂਦੇ ਆ ਮੋਹਤਬਾਰ ਜਿਹੜੇ ਕਹਿੰਦੇ ਆ ਕਿ ਮੈਨੂੰ ਫਲਾਣੇ ਵਾਰਡ ਦਾ ਜੀ ਪੰਚੀ ਚਾਹੀਦੀ ਹੈ ਅਤੇ ਮੇਰੇ ਮੁਕਾਬਲੇ ਕੋਈ ਖੜ੍ਹਾ ਨਾ ਹੋਵੇ, ਸਰਬਸੰਮਤੀ ਕਰ ਦਿੰਦੇ ਹਾਂ, ਅਤੇ ਮੈਂ ਇਹਦੇ ਲਈ ਇੰਨੇ ਲੱਖ ਰੁਪਈਆ ਦੇਣ ਨੂੰ ਤਿਆਰ ਹਾਂ, ਉਹ ਅਸੀਂ ਆਪਣੇ ਪਿੰਡ ਦੇ ਜਿਹੜੀ ਉਹਦੇ 'ਤੇ ਵਾਰਡ ਦੀ ਵਿਕਾਸ ਦੇ ਉੱਤੇ ਲਾਵਾਂਗੇ।
ਹੂੰ
ਫਿਰ ਦੂਜੇ ਬੰਦੇ ਨੂੰ ਵੱਟ ਚੜ੍ਹਦਾ ਕਿ ਇਹ ਇੰਨੇ ਪੈਸੇ ਲਾਉਣ ਦੀ ਗੱਲ ਕਰ ਰਿਹਾ, ਇਹਦਾ ਮਤਲਬ ਇਹ ਬੋਲੀ ਲਾ ਰਿਹਾ ਵਾਰਡ ਦੀ ਪੰਚੀ ਦੀ।
ਹੂੰ ਹੂੰ
ਇਸੇ ਤਰ੍ਹਾਂ ਕਈ ਸਰਪੰਚ ਬਣਨ ਦੇ ਚਾਹਵਾਨ ਹੁੰਦੇ ਆ, ਉਹ ਕਹਿੰਦੇ ਆ ਕਿ ਜਿਹੜਾ ਆਪਾਂ ਨਾ ਖਰਚਾ ਕਰਨਾ ਹੀ ਆ ਸਰਪੰਚੀ 'ਤੇ, ਜੇ ਦਸ ਲੱਖ ਪੰਦਰਾਂ ਲੱਖ, ਉਹ ਅਸੀਂ ਆਪਦੀ ਜੇਬ 'ਚੋਂ ਜਿਹੜਾ ਸਰਪੰਚ ਆਪਾਂ ਚੁਣਨਾ ਉਹ ਆਪਣੀ ਜੇਬ 'ਚੋਂ ਪਾਉਂਦਾ, ਉਹ ਆਪਣੇ ਪਿੰਡ 'ਤੇ ਲਾਵਾਂਗੇ, ਸਰਪੰਚੀ ਇਹਨੂੰ ਦਿਓ।
ਪਰ ਗੱਲ ਈਗੋ 'ਤੇ ਵੀ ਆ ਜਾਂਦੀ ਹੈ।
ਈਗੋ 'ਤੇ ਵੀ ਆਉਂਦੀ ਹੈ, ਪਰ ਕਈ ਬੰਦੇ ਫਿਰ ਅੜ ਜਾਂਦੇ ਆ ਕਿ ਨਹੀਂ, ਇਹ ਜਿੰਨੇ ਮਰਜ਼ੀ ਪੈਸੇ ਦੀ ਬੋਲੀ ਲਾ ਜੇ, ਇਹਦੀ ਨਹੀਂ ਚੱਲਣ ਦੇਣੀ। ਇਸ ਕਰਕੇ ਇਸ ਤਰ੍ਹਾਂ ਦਾ। ਜਿੱਥੋਂ ਤੱਕ ਰਹੀ ਗੱਲ ਮੁੱਖ ਮੰਤਰੀ bhagwant mann ਦੀ, ਉਹ ਕਹਿੰਦੇ ਹੁਣ ਨਾ ਸੋਚਿਓ ਪੁਰਾਣਿਆਂ ਵਾਲੀ, ਹੁਣ ਮੈਂ ਆ। ਉਹ ਕਹਿੰਦੇ ਕਿ ਜਦੋਂ ਹੁਣ ਮੈਂ ਆ, ਮੈਂ ਆ ਦਾ ਮਤਲਬ ਇਹ ਹੈ ਕਿ ਮੈਂ ਭ੍ਰਿਸ਼ਟਾਚਾਰ ਨਹੀਂ ਚੱਲਣ ਦੇਣਾ ਪੰਚਾਇਤਾਂ 'ਚ।
ਚਾਲੀ ਲੱਖ ਚਾਲੀ ਲਾ ਕੇ ਕਹਿੰਦੇ ਅੱਸੀ ਕਮਾ ਲਓਗੇ, ਉਹਨਾਂ ਨੇ ਲੱਖ ਨਹੀਂ ਕਿਹਾ, ਉਹ ਕਹਿੰਦੇ ਚਾਲੀ ਲਾ ਕੇ ਜੇ ਅੱਸੀ ਕਮਾ ਲਓਗੇ, ਇਹਦਾ ਮਤਲਬ ਇਹ ਹੈ ਕਿ ਜਾਂ ਤਾਂ ਚਾਲੀ ਹਜ਼ਾਰ ਲਾ ਕੇ ਅੱਸੀ ਹਜ਼ਾਰ ਕਮਾਉਣ ਦੀ ਕੋਈ ਸੋਚ ਰਿਹਾ, ਜਾਂ ਚਾਲੀ ਲੱਖ ਲਾ ਕੇ ਕੋਈ ਅੱਸੀ ਲੱਖ ਕਮਾਉਣ ਦੀ ਸੋਚ ਰਿਹਾ, ਤੇ ਉਹ ਭੁੱਲ ਜੋ ਹੁਣ ਹੋਣਾ ਨਹੀਂ। ਇਹ ਮੁੱਖ ਮੰਤਰੀ ਨੇ ਠੋਕ ਵਜਾ ਕੇ ਕਿਹਾ। ਪਰ ਇਹ ਵੀ ਗੱਲ ਕਿਸੇ ਤੋਂ ਛੁਪੀ ਲੁਕੀ ਨਹੀਂ ਹੈ ਕਿ ਜਿਹੜੀ ਪੰਚਾਇਤਾਂ ਚੁਣੀਆਂ ਜਾਣੀਆਂ, ਬੇਸ਼ੱਕ ਇਹਨਾਂ ਢਾਈ ਸਾਲਾਂ ਦੇ ਵਿੱਚ ਤਾਂ ਗ੍ਰਾਂਟਾਂ ਨੂੰ ਉਡੀਕਦੇ ਰਹੇ ਪਿੰਡਾਂ ਦੇ ਜਿਹੜੇ ਲੋਕ ਨੇ, ਪੰਚ ਸਰਪੰਚ, ਕਿ ਕੋਈ ਗ੍ਰਾਂਟ ਆਵੇ ਤੇ ਅੱਗੇ ਧੇਲਾ ਲਾਈਏ, ਵਿਕਾਸ ਵਿਖਾਈਏ, ਉਹ ਤੇ ਹੋਇਆ ਨਹੀਂ। ਉਸ ਦੇ ਲਈ ਤੇ ਵਿਧਾਇਕਾਂ ਨੇ ਆਹ ਫੀਡਬੈਕ ਦਿੱਤੀ ਸੀ ਲੋਕ ਸਭਾ ਦੀਆਂ ਚੋਣਾਂ 'ਚ, ਜਦੋਂ ਬੁਰਾ ਹਾਲ ਹੋ ਗਿਆ ਸੱਤਾ ਧਿਰ ਦਾ, ਤੇਰਾਂ ਜ਼ੀਰੋ ਦੇ ਨਾਅਰਾ ਦੇ ਕੇ ਤਿੰਨ ਤੇ ਆ ਗਈਆਂ ਸੀਟਾਂ, ਉਦੋਂ ਵੀ ਦਲੀਲਾਂ ਦਿੱਤੀਆਂ ਗਈਆਂ ਕਿ ਸਾਡਾ ਤਾਂ ਨੁਕਸਾਨ ਹੀ ਤਾਂ ਹੋਇਆ ਕਿਉਂਕਿ ਪਿੰਡਾਂ 'ਚ ਪੈਸਾ ਨਹੀਂ ਗਿਆ ਵਿਕਾਸ ਕਾਰਜਾਂ ਲਈ। ਹੁਣ ਮੁੱਖ ਮੰਤਰੀ ਦੀ ਇਹ ਚੰਗੀ ਗੱਲ ਹੈ, ਦਲੀਲ ਠੀਕ ਹੈ, ਵਧੀਆ ਕਿ ਇਹ ਨਾ ਸੋਚਿਓ, ਇਹ ਹੋਣਾ ਵੀ ਚਾਹੀਦਾ। ਜਦੋਂ ਸਟੇਟ ਦਾ ਮੁਖੀ ਇੱਕ ਇਹ ਪ੍ਰਭਾਵ ਦਿੰਦਾ ਤਾਂ ਉਸ ਦਾ ਮਤਲਬ ਇੱਕ ਸਾਫ਼ ਹੈ ਕਿ ਪੰਚਾਇਤਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਗੜਬੜੀ ਨਹੀਂ ਹੋਣੀ ਚਾਹੀਦੀ। ਇਹ ਗੱਲ ਇੱਕ ਵਾਰੀ ਸੁਣਨ ਨੂੰ ਵੀ ਬਹੁਤ ਚੰਗੀ ਲੱਗ ਰਹੀ ਹੈ, ਜੇ ਅਮਲੀ ਜਾਮਾ ਪਹਿਨਾ ਦਿੱਤਾ ਜਾਵੇ ਫਿਰ ਤਾਂ ਸੋਨੇ ਤੇ ਸੁਹਾਗਾ। ਪਰ ਜਿੱਥੋਂ ਤੱਕ ਰਹੀ ਗੱਲ ਦੂਜਾ ਪੱਖ, ਜਿਹੜੇ ਚੁਣੇ ਹੋਏ ਇੱਕ ਸੌ ਸਤਾਰਾਂ ਵਿਧਾਇਕ ਨੇ, ਉਹਨਾਂ ਦੇ ਵਿੱਚੋਂ ਜੇ ਅਸੀਂ ਸੱਤਾ ਧਿਰ ਦੇ ਬਾਨਵੇਂ ਇੱਕ ਪਾਸੇ ਕਰ ਲਈਏ, ਵਿਰੋਧੀਆਂ ਨੂੰ ਤਾਂ ਛੱਡ ਹੀ ਦਿਓ, ਵਿਰੋਧੀਆਂ ਨੂੰ ਸਾਈਡ ਤੇ ਕਰ ਦਿਓ, ਉਹਨਾਂ ਬਾਨਵੇਂ ਵਿਧਾਇਕਾਂ ਦੇ ਵਿੱਚੋਂ ਸਣੇ ਮੁੱਖ ਮੰਤਰੀ ਕਿਹੜੇ-ਕਿਹੜੇ ਹਲਕਿਆਂ ਦੇ ਵਿੱਚ ਕਿੰਨੇ ਵਿਧਾਇਕਾਂ ਦੀਆਂ ਸ਼ਿਕਾਇਤਾਂ ਹੁਣ ਤੱਕ ਪਹੁੰਚ ਚੁੱਕੀਆਂ ਨੇ ਮੁੱਖ ਮੰਤਰੀ ਦੇ ਦਫ਼ਤਰ ਤੱਕ, ਇਹ ਵੀ ਉਹਨਾਂ ਦੇ ਧਿਆਨ 'ਚ ਹੋਏਗਾ ਕਿ ਕਿਹੜੇ, ਕੀ ਉਹ ਚੁੱਪ ਕਰਕੇ ਬੈਠੇ ਹੈ, ਕਿ ਉਹਨਾਂ ਨੇ ਆਪਣੇ ਮੂੰਹ ਨੂੰ ਤਾਲਾ ਲਾ ਲਿਆ, ਕੀ ਉਹ ਜਿਹੜੇ ਵਿਧਾਇਕਾਂ ਦੀਆਂ ਕੋਠੀਆਂ, ਗੱਡੀਆਂ ਵੱਡੀਆਂ ਵੱਡੀਆਂ, ਘੜੀਆਂ ਗੁੱਟ ਤੇ ਮਹਿੰਗੀਆਂ, ਆਉਣਾ ਜਾਣਾ ਸੂਟੜ ਬੂਟੜ, ਇਹ ਨਹੀਂ ਆਪਾਂ ਰਹਿੰਦੇ ਕਿ ਮੈਲੇ ਕਚੈਲੇ ਬਣ ਕੇ ਰਹੋ, ਕਿ ਝੁੱਗੀਆਂ ਝੌਂਪੜੀਆਂ 'ਚ ਰਹੋ। ਠੀਕ ਹੈ, ਇੱਕ ਰਹਿਣ ਦੇ ਲਈ ਵਧੀਆ ਮਕਾਨ ਹੋਣਾ ਚਾਹੀਦਾ, ਕਿਉਂਕਿ ਲੋਕਾਂ ਦੇ ਹਲਕਿਆਂ ਨੂੰ, ਹਲਕੇ ਦੇ ਲੋਕਾਂ ਨੂੰ ਅਟੈਂਡ ਵੀ ਕਰਨਾ, ਉਹਨਾਂ ਨੂੰ ਆਓ ਭਗਤ ਵੀ ਕਰਨੀ ਹੈ, ਉਹਨਾਂ ਨੂੰ ਚਾਹ ਪਾਣੀ ਵੀ ਪੁੱਛਣਾ ਵੀ ਭਾਈ ਦੂਰੋਂ ਆਇਆ ਰੋਟੀ ਵੀ ਖਾ ਲੈ, ਇਹ ਸਾਰਾ ਕੁਛ ਕਰਨਾ। ਇਹ ਵਿਧਾਇਕ ਦੀ ਜ਼ਿੰਮੇਵਾਰੀ ਵੀ ਹੈ, ਕਿਉਂਕਿ ਵੋਟਾਂ ਵੇਲੇ ਉਹੀ ਜਾ ਜਾ ਕੇ ਘਰਾਂ ਦੇ ਵਿੱਚ ਵੋਟਾਂ ਮੰਗਦਾ, ਇਹ ਸਾਰਾ ਕੁਛ ਬਣਦਾ। ਪਰ ਜਿਹੜੇ ਵਿਧਾਇਕਾਂ ਨੇ ਜਦੋਂ ਇਹ ਹੋ ਜਾਵੇ ਨਾ, ਪੰਚਾਇਤਾਂ ਨੇ ਤੇ ਹਾਲੇ ਪੈਸਾ ਕਿੰਨਾ ਲਾ ਕੇ ਕਿੰਨਾ ਖਾਣਾ ਹੈ ਤੇ ਆਉਣ ਵਾਲੇ ਢਾਈ ਸਾਲਾਂ 'ਚ ਪਤਾ ਲੱਗਣਾ। ਪਰ ਇਹਨਾਂ ਬਾਨਵੇਂ ਵਿਧਾਇਕਾਂ ਦੇ ਵਿੱਚੋਂ ਕਿੰਨੇ ਵਿਧਾਇਕਾਂ ਦੀਆਂ ਸ਼ਿਕਾਇਤਾਂ ਮੁੱਖ ਮੰਤਰੀ ਦੇ ਦਫ਼ਤਰ ਤੱਕ ਜਾਂ ਇੱਥੇ ਪੁੱਜ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕਈਆਂ ਨੇ ਮਾਇਆ ਦੇ ਜਾਲ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੇ ਕਿੰਨਾ ਕੁਝ ਬਣਾ ਲਿਆ, ਇਸ ਦੀ ਵੀ ਇੱਕ ਵਾਰੀ ਸਕਰੂਟਨੀ ਹੋ ਜਾਵੇ ਨਾ ਜੇ, ਤੇ ਪਤਾ ਲੱਗ ਜਾਏਗਾ ਕਿ ਕਿੰਨਾ ਨੇ ਕਿੰਨਾ ਪੈਸਾ ਲਾ ਕੇ ਵਿਧਾਇਕੀ ਦੇ ਉੱਤੇ ਤੇ ਉਸ ਤੋਂ ਬਾਅਦ ਕਿੰਨਾ ਕਮਾ ਲਿਆ, ਇਹ ਵੀ ਸਾਫ਼-ਸਾਫ਼ ਨਜ਼ਰ ਆ ਜਾਏਗਾ। ਕਿਉਂਕਿ ਕਈ ਕਿਰਾਏ ਦੇ ਮਕਾਨਾਂ 'ਤੇ ਰਹਿਣ ਵਾਲਿਆਂ ਨੇ ਆਪਦੇ ਮਹਿਲ ਛੱਤ ਲਏ, ਕਈਆਂ ਦੀਆਂ ਕੋਠੀਆਂ ਦਾ ਕੰਮ ਚਾਰ ਚਾਰ ਏਕੜ 'ਚ ਚੱਲੀ ਜਾਂਦਾ, ਕਿਉਂਕਿ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੰਨੇ ਮਹਿੰਗੇ ਮਹਿੰਗੇ ਮਹਿਲ ਪਾਉਣੇ, ਮਹਿੰਗੀਆਂ ਗੱਡੀਆਂ ਲੈਣੀਆਂ। ਬੇਸ਼ੱਕ ਇੱਕ ਵਿਧਾਇਕ ਦੀ, ਮਾਲਵੇ ਦਾ ਵਿਧਾਇਕ ਹੈ, ਉਹਦੀ ਮਹਿੰਗੀ ਗੱਡੀ ਜਦੋਂ ਦੇਖੀ ਲੋਕਾਂ ਨੇ ਤੇ ਸਵਾਲ ਖੜ੍ਹੇ ਕੀਤੇ, ਲੋਕਾਂ 'ਚ ਗੱਲਾਂ ਹੋਣ ਲੱਗ ਗਈਆਂ ਵੀ ਇਹ ਬੰਦੇ ਕੋਲ ਤੇ ਇੰਨੀ ਮਹਿੰਗੀ ਗੱਡੀ ਆ ਕਿਵੇਂ ਗਈ। ਇੰਨੀ ਤਨਖਾਹ ਨੂੰ ਤਾਂ ਪਹਿਲਾਂ ਹੀ ਝੁਰਦੇ ਰਹਿੰਦੇ ਆ ਕਿ ਸਾਡੀ ਜਿੰਨੀ ਤਨਖਾਹ ਹੈ ਸਾਰੇ ਭੱਤੇ ਮਿਲਾ ਕੇ ਕੋਈ ਆਹੀ ਅੱਸੀ ਪਚਾਸੀ ਹਜ਼ਾਰ ਰੁਪਈਆ ਬਣਦੀ, ਉਹਦੇ ਵਿੱਚੋਂ ਕਈ ਖਰਚੇ ਹੋ ਜਾਂਦੇ ਆ, ਲੋਕਾਂ ਦੀ ਹਲਕੇ ਦੇ ਵਿੱਚ ਵਿਚਰਨਾ ਵੀ ਹੁੰਦਾ, ਤੇਲ ਪਾਣੀ ਦਾ ਖਰਚਾ, ਹੋਰ ਬਹੁਤ ਖਰਚਾ।
ਕਈਆਂ ਨੇ ਤੇ ਆਲੀਸ਼ਾਨ ਕੋਠੀਆਂ ਵੀ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ ਦੋ ਦੋ ਤਿੰਨ ਤਿੰਨ ਕਿੱਲਿਆਂ ਦੇ ਵਿੱਚ।
ਕੋਠੀਆਂ ਕਈਆਂ ਨੇ ਪਾਉਣੀਆਂ ਸ਼ੁਰੂ ਕਰਤੀਆਂ, ਕਈਆਂ ਨੇ ਕੋਠੀ ਬਣਾ ਕੇ ਰਹਿਣਾ ਵੀ ਸ਼ੁਰੂ ਕਰ ਦਿੱਤਾ। ਹੁਣ ਉਹ ਕਿਹੜੇ ਕਿਹੜੇ ਨੇ, ਕਈ ਲੋਕ ਇਹ ਕਹਿ ਸਕਦੇ ਆ ਕਿ ਜੇ ਤੁਹਾਡੇ ਕੋਲ ਇੰਨੀ ਜਾਣਕਾਰੀ ਹੈ ਤੇ ਤੁਸੀਂ ਨਸ਼ਰ ਕਿਉਂ ਨਹੀਂ ਕਰਦੇ, ਦੱਸਦੇ ਕਿਉਂ ਨਹੀਂ ਕਿ ਕਿਹੜਾ ਕਿਹੜਾ ਵਿਧਾਇਕ ਹੈ। ਇਸ ਗੱਲ ਨੂੰ ਅਸੀਂ ਵੀ ਉਮੀਦ ਕਰਦੇ ਹਾਂ ਕਿ ਜਿਵੇਂ ਮੁੱਖ ਮੰਤਰੀ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਨਾ, ਆਉਣ ਵਾਲੇ ਪੰਚਾਇਤਾਂ ਦੇ ਵਿੱਚ ਜਿਹੜੇ ਪੈਸਾ ਲਾ ਕੇ ਪੈਸਾ ਬਣਾਉਣ ਦੀਆਂ ਗੱਲਾਂ ਇਸ ਬਾਰੇ ਸੋਚ ਰਹੇ ਹੋਣਗੇ, ਤੇ ਮੁੱਖ ਮੰਤਰੀ ਤੋਂ ਅਸੀਂ ਤਵੱਜੋ ਕਰਦੇ ਹਾਂ, ਉਮੀਦ ਰੱਖਦੇ ਹਾਂ ਕਿ ਉਹ ਘੱਟੋ ਘੱਟ ਦੱਸਣ ਹੁਣ ਲੋਕਾਂ ਨੂੰ ਕਿ ਸਾਡੇ ਵਿਧਾਇਕਾਂ ਦੇ ਵਿੱਚੋਂ ਕਿਹੜੇ ਪੂਰੇ ਕੱਟੜ ਇਮਾਨਦਾਰ ਨੇ ਤੇ ਕਿਹਨਾਂ ਨੇ ਮੂੰਹ ਆ ਜਿਹੜਾ ਇੱਧਰ ਉੱਧਰ, ਜਿਵੇਂ ਖੁਰਲੀ ਦੇ ਵਿੱਚ ਪਸ਼ੂ ਮੂੰਹ ਮਾਰਦਾ ਨਾ, ਜਦੋਂ ਲੱਭਦਾ ਨਹੀਂ ਕੁਛ, ਜੇ ਲੱਭ ਵੀ ਜਾਵੇ ਤੇ ਭੱਜ ਕੇ ਦੂਜੇ ਪਸ਼ੂ ਦੇ ਮੂਹਰੋਂ ਵੀ ਚੱਕ ਲੈਂਦਾ। ਇਸ ਤਰ੍ਹਾਂ ਦੀਆਂ ਗੱਲਾਂ ਕੌਣ ਕਰ ਰਿਹਾ? ਜੇ ਤਾਂ ਨਹੀਂ ਕੋਈ ਕਰ ਰਿਹਾ ਤੇ ਇਹ ਵੀ ਚੰਗੀ ਗੱਲ ਹੈ, ਦੱਸ ਦੇਣਾ ਚਾਹੀਦਾ। ਪਰ ਬਹੁਤ ਸਾਰੇ ਵਿਧਾਇਕ ਹੈ ਜਿਹੜੇ ਹਲਕੇ ਦੇ ਲੋਕ ਸਾਨੂੰ ਇਸ ਵੇਲੇ ਸੁਣ ਵੀ ਰਹੇ ਹੋਣਗੇ, ਉਹ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਵਿਧਾਇਕ ਕਿਹੜਾ ਇਮਾਨਦਾਰੀ ਨਾਲ ਚੱਲ ਰਿਹਾ, ਕਿਹੜਾ ਟਰੈਕ ਤੋਂ ਭਟਕ ਚੁੱਕਿਆ, ਕਿਹੜੇ ਨਾਮ ਦੇ ਮੂਹਰੋਂ ਇਮਾਨਦਾਰੀ ਹੀ ਮਿਟ ਗਈ ਤੇ ਕਿਹੜੇ ਨਾਮ ਦੇ ਮੂਹਰੋਂ ਕੱਟੜ ਇਮਾਨਦਾਰੀ ਸ਼ਬਦ ਮਿਟ ਗਿਆ, ਉਹ ਸਾਰੇ ਲੋਕ ਜਾਣਦੇ ਆ। ਤਾਂ ਹੁਣ ਜਿੱਥੋਂ ਤੱਕ ਰਹੀ ਗੱਲ ਕਿ ਉਹ ਜਿਹੜਾ ਸਕਰੂਟਨੀ ਦੀ ਗੱਲ ਹੈ ਕਿ ਜਿਵੇਂ ਪੰਚਾਇਤਾਂ ਦੇ ਬਾਰੇ ਘੁਰਕੀ ਵੱਟੀ ਗਈ ਹੈ ਜਾਂ ਚੇਤਾਵਨੀ ਦਿੱਤੀ ਗਈ ਹੈ, ਚੇਤਾਵਨੀ ਭਰੇ ਸ਼ਬਦ ਸੀ ਮੁੱਖ ਮੰਤਰੀ ਦੇ, ਇਹ ਬਹੁਤ ਚੰਗੀ ਗੱਲ ਹੈ। ਪਰ ਇਸ ਗੱਲ ਦੇ ਵੱਲ ਧਿਆਨ ਇਕੱਲਾ ਪੰਚਾਇਤ ਪੱਧਰ ਤੇ ਨਹੀਂ ਹੋਣਾ ਚਾਹੀਦਾ, ਨਗਰ ਕੌਂਸਲਾਂ ਤੇ, ਨਗਰ ਨਿਗਮ ਦੇ ਵਿੱਚ, ਜਿਹੜੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਸਥਾਨਕ ਸਰਕਾਰਾਂ ਦੇ ਨੁਮਾਇੰਦੇ ਚੁਣੇ ਜਾਂਦੇ ਆ ਉਹਨਾਂ ਦੇ ਉੱਤੇ, ਕੌਂਸਲਰਾਂ ਦੇ ਉੱਤੇ, ਉਹਨਾਂ ਸਾਰਿਆਂ ਤੇ ਵੀ ਧਿਆਨ ਹੋਣਾ ਚਾਹੀਦਾ, ਵਿਧਾਇਕਾਂ ਤੇ ਵੀ ਧਿਆਨ ਹੋਣਾ ਚਾਹੀਦਾ ਕਿ ਉਹਨਾਂ ਨੇ ਕੀ ਕੀ ਕੀਤਾ ਔਰ ਮੰਤਰੀ ਮੰਡਲ ਦੇ ਵਿੱਚ ਜਿਹੜੇ ਚਿਹਰੇ ਸ਼ਾਮਲ ਹੈ ਉਹਨਾਂ ਨੇ ਕਿੰਨੀ ਕੁ ਕਾਰਗੁਜ਼ਾਰੀ ਦਿਖਾਈ ਹੈ, ਕਿ ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ ਤਨੋ ਮਨੋ ਧਨੋ ਸੇਵਾ ਕੀਤੀ ਲੋਕਾਂ ਦੀ ਜਿਵੇਂ ਕਹੀ ਗਈ ਹੈ। ਕਿਉਂਕਿ ਨਵੇਂ ਵਜ਼ੀਰਾਂ ਨੂੰ ਵੀ ਮੁੱਖ ਮੰਤਰੀ ਨੇ ਥਾਪੜਾ ਦਿੱਤਾ ਕਿ ਆਪਾਂ ਨੂੰ ਜਿਹੜੇ ਕੰਮ ਲਈ ਚੁਣਿਆ ਗਿਆ ਆਪਾਂ ਉਹੀ ਕਰਨਾ, ਇਹ ਹੋਰ ਕੋਈ ਕੰਮ ਨਹੀਂ ਕਰਨਾ। ਲੋਕਾਂ 'ਚ ਜਾਓ, ਸਰਕਾਰ ਦੀਆਂ ਸਕੀਮਾਂ ਲੈ ਕੇ ਜਾਓ ਔਰ ਪਿੰਡਾਂ 'ਚੋਂ ਸਰਕਾਰ ਚੱਲੇਗੀ, ਸੱਥਾਂ 'ਚੋਂ ਸਰਕਾਰ ਚੱਲੇਗੀ। ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ aam aadmi party ਦੀ ਸਰਕਾਰ ਦਾ ਨਾਅਰਾ ਰਿਹਾ, ਪਰ ਪੰਚਾਇਤਾਂ ਤੋਂ ਲੈ ਕੇ ਵਿਧਾਇਕਾਂ ਤੱਕ ਜੇਕਰ ਇਹ ਸਹੀ ਵਾਕਈ ਉੱਤੇ ਨਜ਼ਰ ਰੱਖੀ ਜਾਵੇ, ਨਜ਼ਰਸਾਨੀ ਕੀਤੀ ਜਾਵੇ ਕਿ ਕੌਣ ਖਾਂਦਾ ਤੇ ਕੌਣ ਖਵਾਉਂਦਾ, ਤਾਂ ਫਿਰ ਤਾਂ ਰੋਕ ਹੀ ਨਹੀਂ ਸਕਦਾ ਕੋਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਤੋਂ। ਪਰ ਜੇਕਰ ਨਜ਼ਰ ਕਾਣੀ ਅੱਖ ਦੇ ਨਾਲ ਰੱਖੀ ਗਈ ਤੇ ਫਿਰ ਔਖਾ, ਫਿਰ ਤੁਸੀਂ ਇੱਕ ਅੱਖ ਬੰਦ ਕਰਕੇ ਜੇ ਦੇਖੋਗੇ ਵੀ ਇੱਧਰ ਚਲੋ ਆਪਾਂ ਧਿਆਨ ਰੱਖਦੇ, ਇੱਧਰ ਨਹੀਂ ਰੱਖਦੇ, ਫਿਰ ਰੰਗਲਾ ਪੰਜਾਬ ਵਾਲਾ ਜਿਹੜਾ ਸੁਪਨਾ ਹੈ ਉਹ ਅਧੂਰਾ ਰਹਿ ਸਕਦਾ।